26 ਜਨਵਰੀ ਦੇ ਮੱਦੇਨਜ਼ਰ Mohali ਪੁਲਿਸ ਵੱਲੋਂ DSP Harsimran Bal ਦੀ ਅਗਵਾਈ ਵਿੱਚ ਕੱਢਿਆ ਗਿਆ Flag March. ਜ਼ਿਲ੍ਹਾ ਪੁਲਿਸ ਤੋਂ ਇਲਾਵਾ ARP ਦੀਆਂ ਟੀਮਾਂ ਵੀ ਰਹੀਆਂ Flag March ਵਿੱਚ ਮੌਜੂਦ। Flag March ਦੇ ਨਾਲ-ਨਾਲ 26 ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਹੋਟਲ, ਸਰਾਵਾਂ ਅਤੇ ਸਲੱਮ ਏਰੀਏ ਵਿੱਚ ਚਲਾਏ ਜਾ ਰਹੇ ਹਨ ਵਿਸ਼ੇਸ਼ ਸਰਚ ਆਪਰੇਸ਼ਨ। ਬੀਤੇ ਦਿਨੀਂ State Special Operation Cell Mohali ਵੱਲੋਂ ਗ੍ਰਿਫਤਾਰ ਕੀਤੇ ਗਏ ਸਨ ਗੁਰਪਤਵੰਤ ਸਿੰਘ ਪੰਨੂ, ਸਿੱਖ ਫਾਰ ਜਸਟਿਸ ਦੇ ਤਿੰਨ ਕਾਰਕੁਨ। ਜਾਣਕਾਰੀ ਦਿੰਦੇ ਹੋਏ DSP
ਅੱਜ ਜਿਹੜਾ Flag March ਕੱਢਿਆ ਜਾ ਰਿਹਾ, ਕੀ ਕਾਰਨ?
ਬੇਸਿਕਲੀ ਜਦੋਂ ਵੀ ਇੰਡੀਪੈਂਡੈਂਸ ਡੇ ਹੋਵੇ ਜਾਂ Republic Day ਹੋਵੇ, ਉਦੋਂ ਤੋਂ ਪਹਿਲਾਂ ਅਸੀਂ 2-3 ਦਿਨ ਲਗਾਤਾਰ ਆਪਣੇ ਸ਼ਹਿਰ 'ਚ Flag March ਕਰਦੇ ਹਾਂ ਤਾਂ ਕਿ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਮਤਲਬ ਪੈਦਾ ਹੋਵੇ ਤੇ ਜਿਹੜਾ ਮਾੜਾ ਅਨਸਰ ਹੈ, ਮਤਲਬ ਵੱਧ ਫੋਰਸ ਨੂੰ ਵੇਖ ਕੇ ਡਰ ਕੇ ਆਪਣਾ ਕਿਸੇ ਪਾਸੇ ਨੂੰ ਚਲੇ ਜਾਂਦਾ।
ਤਾਂ Flag March ਤੋਂ ਇਲਾਵਾ ਹੋਰ ਕਿਸ ਤਰੀਕੇ ਦੇ ਕੀਤੇ ਜਾ ਰਹੇ?
ਬੇਸਿਕਲੀ ਅਸੀਂ ਸਾਡੀ ਸਿਟੀ ਸੀਲਿੰਗ ਕਰ ਰਹੇ ਹਾਂ। ਮਾਨਯੋਗ SSP ਸਾਹਿਬ Mohali ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਡਿਸਟ੍ਰਿਕਟ ਸੀਲਿੰਗ, ਸਿਟੀ ਸੀਲਿੰਗ ਤੇ ਉਸ ਤੋਂ ਬਾਅਦ ਕਾਸੋ ਆਪਰੇਸ਼ਨ ਸਾਡੇ ਲਗਾਤਾਰ ਚੱਲ ਰਿਹਾ ਤੇ ਪਿਛਲੇ 5-7 ਦਿਨਾਂ ਤੋਂ ਲਗਾਤਾਰ ਅਸੀਂ ਜਿਹੜੇ ਸਾਰੇ SHO ਸਾਹਿਬਾਨ ਹੈ, ਇਹ ਆਪਣੇ ਹੋਟਲ, ਸਰਾਵਾਂ ਸਾਰੀਆਂ ਚੈੱਕ ਕਰ ਰਹੇ ਹਾਂ। ਭੀੜ ਭੜੱਕੇ ਵਾਲੀਆਂ ਜਗ੍ਹਾ, ਮਾਰਕੀਟਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਵੀ ਡੌਗ ਸਕੁਆਡ ਨਾਲ ਸਾਡੀ ਸਰਚ ਹੋ ਰਹੀ ਹੈ ਤੇ ਇਹ ਸਾਰੀਆਂ ਚੀਜ਼ਾਂ ਨੂੰ ਸਾਰੀ ਅਸੀਂ Republic Day ਦੇ ਉਹਦੇ ਤੇ ਕਰ ਰਹੇ ਹਾਂ ਤੇ ਮੈਂ ਆਪ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ Republic Day ਦੀ ਬਹੁਤ-ਬਹੁਤ ਵਧਾਈ ਵੀ ਦਿੰਦਾ।
ਸਰ, 4 ਦਿਨ ਪਹਿਲਾਂ State Special Operation Cell Mohali ਵੱਲੋਂ ਖਾਲਿਸਤਾਨੀ ਉਹਦੇ ਗੁਰਪਤਵੰਤ ਸਿੰਘ ਪੰਨੂ ਦੇ ਤਿੰਨ ਗੁਰਗੇ ਗ੍ਰਿਫਤਾਰ ਕੀਤੇ ਗਏ ਤੇ ਉਹਨਾਂ ਵੱਲੋਂ ਇਹ ਵੀ ਖੁਲਾਸੇ ਕੀਤੇ ਗਏ ਨੇ ਕਿ Mohali ਕੋਰਟ ਜਾਂ ਏਅਰਪੋਰਟ ਦੇ ਨਜ਼ਦੀਕ ਜਿਹੜੇ ਸਲੋਗਨ ਲਿਖੇ ਗਏ ਸੀ ਖਾਲਿਸਤਾਨ ਸੰਬੰਧੀ, ਤੇ ਉਹਦੇ ਵੱਲੋਂ ਲਿਖੇ ਗਏ ਸੀਗੇ, ਤੇ ਇਸ ਤਰ੍ਹਾਂ ਦੀ ਕੋਈ ਇਨਪੁਟ ਕਿ 26 ਤਰੀਕ ਨੂੰ ਉਹਨਾਂ ਵੱਲੋਂ ਕੋਈ ਉਹ ਮਤਲਬ ਕੋਈ ਕਿਸੇ ਘਟਨਾ ਨੂੰ ਅੰਜਾਮ ਦੇਣਾ ਸੀ ਇੱਥੇ।
ਇਹ ਜਿੱਦਾਂ ਜਿਹੜੀਆਂ ਅਸੀਂ ਆਪਣੀਆਂ ਵਾਈਟਲ ਇੰਸਟਾਲੇਸ਼ਨ ਹੈ, ਭਾਵੇਂ ਸਾਡੀਆਂ ਐਡਮਿਨਿਸਟ੍ਰੇਸ਼ਨ ਬਲਾਕਸ ਹੈ, ਉਹਦੇ ਵਿੱਚ ਅਸੀਂ ਸਾਰਿਆਂ ਦੀ ਪ੍ਰੋਪਰ ਸਿਕਿਉਰਿਟੀ ਬੀਫ ਅਪ ਕੀਤੀ ਹੋਈ ਹੈ ਤੇ ਉਹਦੇ ਵਿੱਚ ਦਿਨ ਰਾਤ ਸਾਡੇ ਅਰਾਊਂਡ the clock ਸਾਡੀਆਂ ਜਿਹੜੀਆਂ PCR ਪਾਰਟੀਆਂ, ਥਾਣੇ ਦੇ ਡਿਊਟੀ ਅਫਸਰ ਤੇ ਹੋਰ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਹੈ, ਸਾਰੀਆਂ ਦੀਆਂ ਸਾਰੀਆਂ ਸਮੇਂ-ਸਮੇਂ ਤੇ ਚੈਕਿੰਗ ਕਰਦੀਆਂ ਤੇ ਉਹਦੀ ਰਪਟ ਵੀ ਪਾਉਂਦੀਆਂ।
ਤੇ ਕੋਈ ਇਨਪੁਟ ਮਿਲੀ ਹੈ ਜਿਹੜੀ ਕਿ ਉਹਨਾਂ ਨੇ ਇਹ ਕਿਹਾ ਸੀ ਕਿ 26 ਤਰੀਕ ਤੋਂ ਪਹਿਲਾਂ ਕਿਸੇ ਵਾਰਦਾਤ ਨੂੰ ਫਿਰਾਕ ਵੀ ਸੀਗੇ ਅੰਜਾਮ ਦੇਣ ਦੀ Mohali ਦੇ ਵਿੱਚ?
ਹਾਂ, ਉਹ ਜਿਹਦੇ ਇਹਦੇ ਵਿੱਚ ਅਸੀਂ ਜਿਹੜੇ ਜਿਵੇਂ ਸਾਡੇ ਏਰੀਏ ਦੇ ਥ੍ਰੈਟਨਡ ਪਰਸਨ ਹੈ, ਉਹਨਾਂ ਦੀ ਵੀ ਸਿਕਿਉਰਿਟੀ ਨੂੰ ਬਕਾਇਦਾ ਲਗਾਤਾਰ ਚੈੱਕ ਹੋ ਰਹੀ ਹੈ ਤੇ ਆਪਣੇ ਸਾਰੇ ਦੇ ਸਾਰੀ ਅਸੀਂ ਸਾਰੀ ਆਪਣੀ ਸਿਕਿਉਰਿਟੀ ਬੀਫ ਅਪ ਕੀਤੀ।